ਜਦੋਂ ਜਥੇਬੰਦੀਆਂ ਦਾ ਆਰਡਰ ਆ ਗਿਆ, ਅਸੀਂ ਇੱਥੇ ਕੁਝ ਨਹੀਂ ਛੱਡਣਾ। ਜੋਨ ਸੇ ਅਸੀਂ ਵੋਟਾਂ ਪਾਉਂਦੇ ਆ, ਅਸੀਂ ਇਹਨਾਂ ਨੂੰ ਸੜਕਾਂ ਬੰਦ ਕਰਨ ਵਾਸਤੇ ਨਹੀਂ ਪਾਉਂਦੇ। ਇਹ ਸਾਨੂੰ ਸਿੱਧਾ ਹੋਣਾ ਵੀ ਆਉਂਦਾ, ਸਾਨੂੰ ਵਿੰਗਾ ਹੋਣਾ ਵੀ ਆਉਂਦਾ ਵੀਰ।
ਤਾਂ haryana ਪ੍ਰਸ਼ਾਸਨ ਦੇ ਵੱਲੋਂ ਇੱਕ ਪਾਸੇ ਅਨਾਉਂਸਮੈਂਟ ਕੀਤੀ ਜਾ ਰਹੀ ਹੈ ਕਿ ਆਪੋ ਆਪਣੇ ਘਰਾਂ ਦੇ ਵੱਲ ਚੱਲ ਪਓ, ਇੱਥੇ ਨਾ ਬੈਠੋ, ਪਰ ਦੂਜੇ ਪਾਸੇ ਕਿਸਾਨ ਡਟ ਕੇ ਖੜੇ ਨੇ ਬਰੂਹਾਂ ਦੇ ਉੱਪਰ। haryana ਤੇ ਦੱਸ ਦਈਏ ਕਿ shambhu border ਦੇ ਉੱਪਰ ਮੌਜੂਦ ਆ। ਦੇਖ ਸਕਦੇ ਹੋ ਕਿਵੇਂ ਸੀਆਰਪੀਐਫ ਤੇ police ਦੀ ਨਫਰੀ ਤੈਨਾਤ ਕੀਤੀ ਹੋਈ ਹੈ, ਕਿਵੇਂ ਕਿੱਲ ਲਗਾਏ ਗਏ ਨੇ, ਵੱਡੇ ਵੱਡੇ ਸੀਮੈਂਟ ਦੇ ਕੰਕਰੀਟ ਦੇ ਪੱਥਰ ਰੱਖ ਦਿੱਤੇ ਗਏ ਨੇ, ਪਰ ਜੋਸ਼ ਕਿਸਾਨਾਂ ਦਾ ਫਿੱਕਾ ਨਹੀਂ ਪੈ ਰਿਹਾ ਤੇ ਕਿਸਾਨ ਕਹਿੰਦੇ ਜਾ ਕੇ ਰਹਾਂਗੇ। ਤਾਂ ਬਾਈ ਸਾਡੇ ਨਾਲ ਗੱਲਬਾਤ ਕਰਦੇ ਹਾਂ। ਬਾਈ, ਕਿਵੇਂ ਦੇਖਦੇ ਹੋ, ਇੱਕ ਪਾਸੇ ਤਾਂ ਜਮੀ ਆਏ border ਬਣਾਇਆ ਪਿਆ ਹੈਗਾ, ਇੱਕ ਪਾਸੇ ਫਿਰ ਵੀ ਲੋਕ ਕਹਿੰਦੇ ਇਸ ਤਾਂ ਜਾ ਕੇ ਰਹਾਂਗੇ।
ਵੀਰ ਜੀ, ਜੋਨ ਸੇ ਅਸੀਂ ਵੋਟਾਂ ਪਾਉਂਦੇ ਆ, ਅਸੀਂ ਇਹਨਾਂ ਨੂੰ ਸੜਕਾਂ ਬੰਦ ਕਰਨ ਵਾਸਤੇ ਨਹੀਂ ਪਾਉਂਦੇ। ਜਿੰਨੇ ਵਾਰੀ ਵੀ ਤੁਸੀਂ ਦੇਖਦੇ ਹੋ ਕਿਸਾਨ ਇਹ ਕਿਸਾਨ ਦੇ ਉੱਪਰ ਹੀ ਗੋਡਾ ਰੱਖਦੇ ਨੇ। ਜਾਂ ਤਾਂ ਮੋਦੀ ਨੂੰ ਕਹਦੇ, ਚਾਹੇ ਭਗਵੰਤ ਮਾਨ ਜਾਂ ਮੋਦੀ, ਇਹ ਪਿਆਰ ਨਾਲ ਮੰਨ ਜੋ, ਜਿਹੜੇ ਸਾਡੇ ਹੱਕ ਆ ਦੇ ਦਿਓ। ਨਹੀਂ ਸਾਨੂੰ ਸਿੱਧਾ ਹੋਣਾ ਵੀ ਆਉਂਦਾ, ਸਾਨੂੰ ਵਿੰਗਾ ਹੋਣਾ ਵੀ ਆਉਂਦਾ ਵੀਰ, ਪਿਆਰ ਨਾਲ ਮੰਨ ਜੋ ਕਹਦੇ।
ਕਹਿੰਦੇ ਇਸ ਵਾਰ ਤਾਂ ਸੱਤ ਸੱਤ ਅੱਠ ਅੱਠ ਲੇਅਰਾਂ ਬਣਾਤੀਆਂ ਪੱਥਰਾਂ ਦੀਆਂ।
ਜੋ ਮਰਜ਼ੀ ਬਣਾਉਣ ਵੀਰ, ਜੋ ਮਰਜ਼ੀ ਕਰ ਲੈਣ।
ਕਿਸਾਨ ਵੀ ਵੀਰੇ ਟੈਂਕ ਲੈ ਕੇ ਆਏ ਨੇ, ਟੈਂਕ ਲੈ ਕੇ ਆਏ ਨੇ ਆਪਣੇ।
ਸਾਡੇ ਕੋਲ ਵੀ ਟਰਾਲੀਆਂ ਮੱਟੀਆਂ ਦੀਆਂ ਪਿੱਛੇ ਖੜੀਆਂ, ਵਾਧੂ ਟਰਾਲੀਆਂ ਨੇ ਸਾਰੀ ਜੇ ਸਾਡੇ ਕੋਲ ਹੈਗੀਆਂ।
ਸਾਨੂੰ
ਨੇ ਜੀ।
ਸਾਰੇ ਪ੍ਰਬੰਧ,
ਪ੍ਰਬੰਧ ਪੂਰਾ ਹੈ।
ਹਾਂਜੀ ਹਾਂਜੀ, ਪੂਰਾ ਪ੍ਰਬੰਧ।
ਪ੍ਰਬੰਧ ਹੈ ਜੀ, ਪੂਰਾ ਪ੍ਰਬੰਧ ਹੈ ਕਿਸਾਨਾਂ ਦਾ।
ਕੋਈ ਢਿੱਲ ਨਹੀਂ ਹੈਗੀ।
ਸਾਨੂੰ ਸਾਨੂੰ ਸਿਰਫ ਆਪਣੀ ਕਿਸਾਨ ਯੂਨੀਅਨ ਦਾ ਆਰਡਰ ਆਊਗਾ, ਅਸੀਂ ਉਦੋਂ ਪੱਟਾਂਗੇ ਜੀ ਇਹ।
ਅਸੀਂ ਸਿਰਫ ਜਥੇਬੰਦੀਆਂ ਨੂੰ ਜਥੇਬੰਦੀਆਂ ਦੀ ਵੇਟ ਕਰ ਰਹੇ ਵੀਰ।
ਅਸੀਂ
ਜਦੋਂ ਜਥੇਬੰਦੀਆਂ ਦਾ ਆਰਡਰ ਆ ਗਿਆ, ਅਸੀਂ ਇੱਥੇ ਕੁਝ ਨਹੀਂ ਛੱਡਣਾ।
ਉਦੋਂ ਅਸੀਂ
ਕਿਵੇਂ?
ਨਿਮਰਤਾ ਚ ਬੈਠੀ ਬਾਈ ਸਾਰੀ ਸੰਗਤ, ਹੱਲੇ ਕੋਈ ਐਕਸ਼ਨ ਨਹੀਂ ਲਵਾਂਗੇ ਜਿੰਨਾ ਚਿਰ ਸਾਡੇ ਆਗੂ ਨਹੀਂ ਆ ਜਾਂਦੇ। ਜਿਸ ਹਿਸਾਬ ਦੀ ਉਹ ਕਾਲ ਦੇਣਗੇ, ਸਾਰੀ ਸੰਗਤ ਉਹਨਾਂ ਨਾਲ ਹੀ ਉਸ ਹਿਸਾਬ ਦਾ।
ਡਰੋਨ ਨਾਲ ਸਿੱਟੀ ਜਾਂਦੇ ਨੇ ਹੈ
ਜੋ ਮਰਜ਼ੀ ਕਰਨ, ਜੋ ਮਰਜ਼ੀ ਕਰਨ। ਇਹ ਇਹ ਇਹਨਾਂ ਨੂੰ ਸ਼ਰਮ ਆਉਣੀ ਚਾਹੀਦੀ ਆ ਪ੍ਰਸ਼ਾਸਨ ਨੂੰ। ਤੁਸੀਂ ਦੇਖ ਲਿਓ ਕੀ ਕਰਦੇ ਨੇ।
ਵੱਡੇ ਵੱਡੇ ਕਿੱਲ ਲਾਤੇ ਨੇ ਸਾਹਮਣੇ।
ਜੋ ਮਰਜ਼ੀ ਕਰਨ ਕਿੱਲ, ਜੋ ਮਰਜ਼ੀ ਕਰਨ ਵੀਰ।
ਹੁਣ ਜਾ ਕੇ ਹੀ ਰਹਿਣਾ delhi ਫਿਰ।
ਜਾ ਕੇ ਰਹਿਣਾ ਜੀ, ਜੇ ਤਾਂ ਪਿਆਰ ਨਾਲ ਮੰਨ ਗਏ ਠੀਕ ਆ, ਨਹੀਂ ਜਾ ਕੇ ਰਹਿਣਾ।
ਪੱਟਣੇ ਆਉਂਦੇ ਸਿੰਘਾਂ ਨੇ ਅੱਗੇ ਹੀ ਬੜੇ ਗਿੱਲ ਪੱਟੇ ਆ।
ਪਹਿਲਾਂ ਵਾਲਾ ਤਜਰਬਾ ਵੀ ਪੂਰਾ।
ਇਹ ਤਾਂ ਬਹੁਤ ਤਜਰਬਾ ਜੀ, ਤੁਹਾਨੂੰ ਚੋਂ ਕਿੱਲ ਕੱਢਿਆ ਬਹੁਤ ਵਾਰੀ, ਬਹੁਤ ਸਰਕਾਰਾਂ ਬਾਗੀਆਂ ਤੇ।
ਸਿੱਧੀ ਜੀ ਗੱਲ ਆ ਵੀਰ, ਕਿਸਾਨ ਆਗੂ ਸਾਡੇ ਆਉਣਗੇ, ਜੋ ਹੁਕਮ ਕਰਨਗੇ ਉਹੀ ਕਰਨਗੇ। ਅਸੀਂ ਉਹਨਾਂ ਦੀ ਵੇਟ ਕਰ ਰਹੇ ਵੀਰ ਇੱਥੇ, ਤਾਂ ਹੀ ਅਸੀਂ ਖੜੇ ਆ।
ਤਾਂ
ਪਹਿਲਾਂ ਅਸੀਂ ਸਬਰ ਰੱਖਿਆ ਹੋਇਆ ਪਿਆਰ ਨਾਲ ਜੀ, ਕੋਈ ਜ਼ਬਰਦਸਤੀ ਕਿਸੇ ਨਾਲ ਨਹੀਂ ਹੈਗੀ ਵੀਰ।
ਹੂੰ ਜਾਬਤੇ 'ਚ ਜ਼ਰੂਰ ਰਹਿਣਾ ਬਸ ਆਪ,
ਹਾਂਜੀ ਹਾਂਜੀ, ਆਖਦੇ ਆਪਣੇ ਜਾਬਤੇ ਜਾ ਵੀਰ ਅਸੀਂ,
ਜਾਬਤੇ ਚ ਰਹਿਣਾ ਜੀ ਆਪਣੇ ਜਾਬਤੇ ਚ। ਕਿਸਾਨ ਦੀ ਕਾਲ ਆਊਗੀ ਜੀ, ਅਸੀਂ ਉਦੋਂ ਪੱਟ ਦਿਆਂਗੇ ਇਹ।
ਤਾਂ ਕਿ ਕਿਸੇ ਨੂੰ ਆਪਾਂ ਆਪਣੇ ਆਪ ਨੂੰ ਬੁਰਾ ਕਹਿਣ ਦਾ ਮੌਕਾ ਹੀ ਨਾ ਦਈਏ।
ਹਾਂਜੀ ਹਾਂਜੀ, ਕਿਸੇ ਨੂੰ ਦਿੰਦੇ ਜੀ, ਅਸੀਂ ਨਹੀਂ ਚਾਹੁੰਦੇ ਸਾਡੇ ਹੱਥੋਂ ਕਿਸੇ ਦਾ ਬੁਰਾ ਹੋ।
ਬਹੁਤੀ ਬਹੁਤ- ਬਹੁਤੀ ਵੀਰੇ ਹੁੱਲੜਬਾਜ਼ੀ ਵੀ ਨਾ ਕਰੋ।
ਸਰਕਾਰ ਕਰੂ ਜੀ, ਅਸੀਂ ਕੋਈ ਧੱਕਾ ਨਹੀਂ ਕਰਦੇ।
ਤਾਂ ਦੇਖ ਸਕਦੇ ਹੋ ਕਿਸਾਨਾਂ ਦਾ ਜੋਸ਼, ਕਹਿੰਦੇ ਜੋਸ਼ ਦੇ ਨਾਲ ਅਸੀਂ ਹੋਸ਼ ਵੀ ਰੱਖਾਂਗੇ, ਕੋਈ ਐਸੀ ਗੱਲ ਨਹੀਂ, ਅਸੀਂ ਡਿਸਪਲਿਨ ਦੇ ਵਿੱਚ ਰਹਾਂਗੇ।
ਪਰ ਇਹਨੂੰ ਭਗਵੰਤ ਮਾਨ ਨੂੰ ਵੀ ਕਹਦੀ, ਵੋਟਾਂ ਤੈਨੂੰ ਆਹ ਕੰਮ ਵਾਸਤੇ ਨਹੀਂ ਪਾਈਆਂ ਸੀ, ਕੁਛ ਸੋਚ ਸਮਝ ਕੇ ਪਾਈ ਸੀ ਬਦਲਾ ਆਊਗਾ, ਆਹ ਬਦਲਾ ਦੇ ਰਿਹਾ ਸਾਨੂੰ।
ਹੂੰ ਇਧਰ ਖੱਟਰ ਸਰਕਾਰ ਆ ਗਈ,
ਹੈ ਜੀ,
ਸਾਰੇ ਸਾਰੇ ਰਲੇ ਮਿਲੇ
ਇਧਰ ਖੱਟਰ ਸਰਕਾਰ ਆ ਗਈ।
ਰਲੇ ਮਿਲੇ ਆ ਵੀਰ, ਸਾਰੇ ਰਲ ਮਿਲ ਕੇ ਸਾਡੇ ਸਿਰ ਤੇ ਨੱਚਦੇ ਨੇ ਵੀਰੇ।
ਬਾੜੀ ਦੇ ਬੱਚੇ ਆਏ, ਖੱਟਰ ਮਿੱਠਾ ਸਭ ਇਕੱਠੇ ਹੋਏ ਆ।
ਤਾਂ ਦੇਖ ਸਕਦੇ ਹੋ ਲੋਕ ਸਰਕਾਰ ਨੂੰ ਲਾਹਨਤਾਂ ਪਾ ਰਹੇ ਨੇ ਤੇ ਨਾਲ ਹੀ ਕਹਿ ਰਹੇ ਨੇ ਕਿ ਅਸੀਂ ਤਾਂ ਹਰ ਹਾਲਤ ਦੇ ਵਿੱਚ delhi ਜਾ ਕੇ ਰਹਾਂਗੇ। ਕੈਮਰਾ ਪਰਸਨ ਜਸ਼ਨ ਦੇ ਨਾਲ ਮਨਦੀਪ ਜੋਤ, ਸ਼ੰਭੂ ਬੈਰੀਅਰ।